ਹੁਣ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਸੜਕ ਨਿਕਲ ਰਹੀ ਹੈ।
ਜੀ।
ਜਦੋਂ ਮੋਦੀ ਦੀ ਸਰਕਾਰ ਆਈ, ਮੋਦੀ ਨੇ ਇੱਕ ਕੰਮ ਕੀਤਾ ਕਿ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ ਕੁਝ ਅਮੈਂਡਮੈਂਟ ਕਰਨੀਆਂ ਚਾਹੀਦੀਆਂ।
ਜੀ।
ਉਹ ਲੋਕ ਸਭਾ ਚੋਂ ਉਹਨੂੰ ਇਹਨਾਂ ਨੇ ਕਰਵਾ ਲਿਆ, ਲੇਕਿਨ ਰਾਜ ਸਭਾ ਜਾ ਕੇ ਫਸ ਗਿਆ, ਇਹਦਾ ਬਹੁਮਤ ਨਹੀਂ ਸੀ ਉੱਥੇ ਉਹ ਫਸਿਆ ਹੋਇਆ ਔਰ ਅੜਕ ਗਿਆ, ਨਹੀਂ ਕੰਮ ਚੱਲਿਆ ਦਾ।
ਜੀ।
ਫਿਰ ਇਹਨੇ ਸਟੇਟਾਂ ਦੀਆਂ ਗਵਰਨਮੈਂਟਾਂ ਨੂੰ ਇੱਕ ਲੈਟਰ ਲਿਖਿਆ ਕਿ ਐਸ ਐਸ ਤਰੀਕੇ ਦੇ ਨਾਲ ਜ਼ਮੀਨਾਂ ਅਕਵਾਇਰ ਕਰੋ। ਉਹ ਸਾਰੇ ਮੁੱਖ ਮੰਤਰੀਆਂ ਨੂੰ ਲਿਖਿਆ ਔਰ ਉਹ ਜਿੱਥੇ ਜਿੱਥੇ ਉਹਨਾਂ ਦੀ ਸਰਕਾਰ ਸੀ, ਉੱਥੇ ਉੱਥੇ ਹੋਣਾ ਵੀ ਸ਼ੁਰੂ ਹੋਇਆ।
ਜੀ।
ਇੱਕ ਹੋਰ ਕੰਮ ਕੀਤਾ ਵੀ ਜਿਹੜੇ ਬਾਕੀ ਆ ਉਹਨਾਂ ਨੂੰ ਕਿਵੇਂ ਕੰਟਰੋਲ ਕਰਨਾ ਹੈ, ਕਿਉਂਕਿ ਉਸ ਬੰਦੇ ਨੇ ਫਾਇਦਾ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ ਸੋਧ ਕਰਕੇ ਅਡਾਨੀਆਂ ਨੂੰ ਫਾਇਦਾ ਦੇਣਾ ਚਾਹੁੰਦੇ ਸੀ, ਕਾਰਪੋਰੇਟ ਨੂੰ ਫਾਇਦਾ ਦੇਣਾ ਚਾਹੁੰਦੇ ਸੀ, ਉਹ ਨਹੀਂ ਹੋ ਸਕਿਆ।
ਜੀ।
ਤੇ ਫਿਰ ਟੇਢੇ ਢੰਗ ਨਾਲ ਦੇਖੋ ਕਿਵੇਂ ਫਾਇਦਾ ਕੀਤਾ। ਜਿਹੜਾ ਸਾਡਾ ਜ਼ਮੀਨਾਂ ਦਾ ਕਲੈਕਟਰ ਰੇਟ ਸੀ, ਉਹ ਇੱਥੇ ਖੜਾ ਨਾ, ਇੱਕਦਮ ਘਟਾ ਕੇ ਇੱਥੇ ਲੈ ਆਂਦਾ,
ਜੀ। ਜੀ।
ਪੰਜਾਹ ਪਰਸੈਂਟ ਕਲੈਕਟਰ ਰੇਟ ਡਾਊਨ ਕਰਤਾ।
ਡਾਊਨ ਹੋ ਗਿਆ।
ਜਦੋਂ ਕਲੈਕਟਰ ਰੇਟ ਪੰਜਾਹ ਪਰਸੈਂਟ ਡਾਊਨ ਕਰਤਾ ਤੇ ਆਪਣੇ ਆਪ ਉਹਨਾਂ ਨੂੰ ਮਤਲਬ ਅੱਧੇ ਪੈਸੇ ਨਾਲ ਜ਼ਮੀਨਾਂ ਮਿਲ ਗਈਆਂ ਲੋਕਾਂ ਦੀਆਂ। ਠੀਕ ਹੈ, ਹੁਣ ਆ ਗਈ ਇੱਧਰਲੇ ਪਾਸੇ ਆਪਣੇ ਵਾਲੇ ਜਿਹੜੇ ਕਹਿੰਦੇ ਨੇ ਵੀ ਮੈਂ ਪੰਜਾਬ ਦਾ ਪੁੱਤ ਹਾਂ। ਅਸੀਂ ਮੀਟਿੰਗ 'ਚ ਕਿਹਾ ਸਰਕਾਰ ਨੂੰ ਕਿ ਸਰ, ਜੇਕਰ ਤੁਸੀਂ ਪੰਜਾਬ ਦੇ ਪੁੱਤ ਹੋ, ਤੁਸੀਂ ਬੜੀ ਖੁਸ਼ੀ ਹੈ ਸਾਨੂੰ ਇਸ ਗੱਲ ਦੀ, ਬੜੀ ਉਮੀਦ ਨਾਲ ਲੋਕਾਂ ਨੇ ਸਰਕਾਰ ਬਣਾਈ ਹੈ, ਤੁਸੀਂ ਘੱਟੋ ਘੱਟ ਜਿਹੜਾ ਕਲੈਕਟਰ ਰੇਟ ਉਹਨੇ ਆਪਦੇ ਮਿੱਤਰਾਂ ਦੀ ਖਾਤਰ ਘਟਾਇਆ,
ਜੀ।
ਉਹ ਕਲੈਕਟਰ ਰੇਟ ਤੁਸੀਂ ਆਪਦੇ ਕਿਸਾਨਾਂ ਲਈ, ਤੁਹਾਡੇ ਪਰਿਵਾਰਾਂ ਲਈ ਕਿਰਪਾ ਕਰਕੇ ਡਬਲ ਨਹੀਂ ਟ੍ਰਿਪਲ ਕਰ ਦਿਓ।
ਕਰ ਦਿਓ।
ਟ੍ਰਿਪਲ ਤੋਂ ਵੀ ਅਸੀਂ ਤਾਂ ਕਹਾਂਗੇ ਫੋਰ ਟਾਈਮ ਵਧਾ ਦਿਓ, ਤਾਂ ਕਿ ਤੁਹਾਡਾ ਕਿਸਾਨ ਜਿਹੜਾ ਇੱਥੋਂ ਉੱਜੜਨਾ ਹੈ,
ਨਾਲੇ ਕਿਸਾਨ ਪੱਖੀ ਹੋਣ ਦਾ ਸਬੂਤ ਹੋ ਜੇ ਜੀ।
ਨਾਲ ਪੱਕਾ ਪਤਾ ਲੱਗ ਜਾਏ ਨਾ।
ਜੀ।
ਜਿਹੜੇ ਕਿਸਾਨ ਇੱਥੋਂ ਉੱਜੜ, ਨਾ ਤਾਂ ਉਹ ਰਾਜਸਥਾਨ 'ਚ ਜ਼ਮੀਨ ਲੈ ਸਕਦਾ ਹੈ, ਨਾ ਉਹ ਹਿਮਾਚਲ 'ਚ ਲੈ ਸਕਦਾ ਹੈ, ਤੇ ਰਾਜ ਹਰਿਆਣੇ ਦਾ ਪਹਿਲਾਂ ਹੀ ਉਹੀ ਹਾਲ ਹੈ, ਤਾਂ ਉਹਨੂੰ ਬਹੁਤ ਦੂਰ ਜਾ ਕੇ ਕਿਤੇ ਡਿੱਗਣਾ ਪਏਗਾ, ਉੱਜੜਨਾ ਪਏਗਾ ਇੱਕ ਵਾਰੀ ਇੱਥੋਂ।
ਜੀ।
ਉਹਨੂੰ ਤੁਸੀਂ ਉਜਾੜ ਰਹੇ ਹੋ, ਉਹਦੇ ਵਸੇਬਾ ਤਾਂ ਕਰਵਾ ਦਿਓ, ਕਿਤੇ ਪ੍ਰਬੰਧ ਤਾਂ ਕਰ ਦਿਓ, ਦੇ ਦਿਓ ਉਹਨੂੰ ਪੈਸੇ, ਕਿਉਂਕਿ ਪੈਸਾ ਤਾਂ ਐਨ ਐਚ ਏ ਨੇ ਦੇਣਾ ਨਾ, ਸੈਂਟਰ ਗਵਰਨਮੈਂਟ ਨੇ ਦੇਣਾ, ਤੁਸੀਂ ਥੋੜ੍ਹੀ ਦੇਣਾ। ਫਿਰ ਉਹਨਾਂ ਦਾ ਬਹਾਨਾ ਦੇਖੋ, ਕਹਿੰਦੇ ਜੀ ਠੀਕ ਆ ਚਲੋ ਜੇ ਅਸੀਂ ਇਹ ਕਰ ਦਿੰਦੇ ਹਾਂ ਤਾਂ ਜਿਨ੍ਹਾਂ ਨੇ ਰਜਿਸਟਰੀਆਂ ਕਰਾਉਣੀਆਂ ਉਹਨਾਂ ਨੂੰ ਉਹਨਾਂ ਨੂੰ ਬੜਾ ਮਤਲਬ ਟੈਕਸ ਪਊਗਾ, ਬੜੀ ਮਹਿੰਗੇ ਮਤਲਬ ਉਹਨਾਂ ਨੂੰ ਪੈਸੇ ਭਰਨੇ ਪੈਣਗੇ।
ਜੀ। ਜੀ ਜੀ।
ਅਸੀਂ ਉਹਦਾ ਵੀ ਸੁਝਾਅ ਦਿੱਤਾ ਕਿ ਜੇ ਸੱਚੀਓ ਤੁਸੀਂ ਉਹਨਾਂ ਲੋਕਾਂ ਦੀ ਵੀ ਹਮਾਇਤ ਕਰਨੀ ਹੈ, ਮਦਦ ਕਰਨੀ ਹੈ, ਤਾਂ ਕਲੈਕਟਰ ਰੇਟ ਚਾਰ ਗੁਣਾ ਕਰ ਦਿਓ ਤੇ ਜਿਹੜੀ ਤੁਹਾਡੀ ਸਟਾਂਪ ਡਿਊਟੀ ਹੈ ਉਹਨੂੰ ਇੱਕ ਬਟਾ ਚਾਰ ਕਰ ਦਿਓ।
ਜੀ। ਜੀ। ਕਰ ਦਿਓ।
ਕੀ ਔਖਾ ਹੈ ਜੀ ਇਹ? ਇਹ ਕਰ ਦਿਓ, ਤੁਸੀਂ ਪੰਜਾਬ ਪੱਖੀ ਤੇ ਪੰਜਾਬ ਦੇ ਪੁੱਤ ਹੋਣ ਦਾ ਸਬੂਤ ਦੇ ਦਿਓ। ਲੇਕਿਨ ਸਰਕਾਰ ਇਹਦੇ ਤੇ ਆਈ ਨਹੀਂ।
ਪ੍ਰਧਾਨ ਜੀ, ਉਹ
ਜੇ ਨਹੀਂ ਆਈ ਸਰਕਾਰ ਤਾਂ ਸਪਸ਼ਟ ਹੋ ਗਿਆ ਕਿ ਕੇਵਲ ਭਾਸ਼ਣਾਂ ਦੇ ਵਿੱਚ ਕਿਸਾਨ ਪੱਖੀ ਆ, ਕੇਵਲ ਕਿਸ ਭਾਜਪਾ ਦੇ ਜਿਹੜੇ ਰਾਹਾਂ ਤੇ ਚੱਲੀ, ਅਸੀਂ ਵੀ ਉਹਨਾਂ ਰਾਹਾਂ ਤੇ ਹੀ ਸਾਡੀ ਸਰਕਾਰ ਵੀ ਚੱਲ ਰਹੀ ਹੈ।
ਰੋਡ ਪ੍ਰਧਾਨ ਜੀ ਵੀਹ ਵੀਹ ਫੁੱਟਾ ਬਣਦਾ ਆ ਰਿਹਾ, ਉਹ ਲਗਭਗ ਵੀਹ ਫੁੱਟ ਤੋਂ ਵੀ ਉੱਚਾ ਕਈ ਥਾਵਾਂ ਤੇ। ਜੇ ਕਿਸਾਨ ਦੇ ਦੋ ਟੋਟੇ ਰਹਿ ਜਾਂਦੇ ਆ ਤਾਂ ਵਿੱਚ ਕੋਈ ਕੱਟ ਵੀ ਨਹੀਂ ਉਹਦਾ। ਤੇ ਭਾਰਤਮਾਲਾ ਦਾ ਪੰਜਾਬ ਨੂੰ ਕੀ ਫਾਇਦਾ ਜੀ? ਭਾਰਤਮਾਲਾ ਦਾ ਬੜਾ
ਮੈਂ ਕਹਿਣਾ ਚਾਹੂੰਗਾ ਇਹਦੇ ਤੇ ਕਿ ਪੰਜਾਬ ਦਾ ਹਰ ਸ਼ਹਿਰ, ਹਰ ਕਸਬਾ ਕਿਸੇ ਨਾ ਕਿਸੇ ਮੇਨ ਹਾਈਵੇ ਨਾਲ ਜੁੜਿਆ ਹੋਇਆ ਹੈ।
ਜੀ
ਪੰਜਾਬ ਨੂੰ ਤਾਂ ਇਹਨਾਂ ਦੀ ਲੋੜ ਹੀ ਨਹੀਂ ਹੈ, ਇੱਕ ਪੱਖ।
ਜੀ
ਨੰਬਰ ਦੋ, ਸਾਡੀ ਰਾਜਧਾਨੀ ਉਹ ਚੜ੍ਹਦੇ ਚ ਹੈ, ਸਾਡੀਆਂ ਸਾਰੀਆਂ ਸੜਕਾਂ ਚੜ੍ਹਦੇ ਨੂੰ ਜਾ ਰਹੀਆਂ ਨੇ, ਕੋਈ ਪ੍ਰੋਬਲਮ ਨਹੀਂ ਸਾਨੂੰ।
ਜੀ ਜੀ
ਇਹ ਜਿੰਨੀਆਂ ਵੀ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਸੜਕਾਂ ਨਿਕਲਦੀਆਂ ਹੈ, ਜਿਹੜਾ ਤੁਸੀਂ ਇੰਨੇ ਫੁੱਟ ਉੱਚੇ ਦੀ ਗੱਲ ਕੀਤੀ ਹੈ, ਇਹਦਾ ਦੂਜਾ ਲਾਸ ਦੇਖੋ ਕੀ ਹੈ।
ਜੀ ਜੀ
ਇਹਨਾਂ ਦੀ ਦਿਸ਼ਾ ਸਾਰੀਆਂ ਦੀ ਉੱਤਰ ਤੋਂ ਦੱਖਣ ਹੈ।
ਜੀ
ਹੁਣ ਜਿਹੜੀ ਉੱਤਰ ਤੋਂ ਦੱਖਣ ਹੈ, ਇਸ ਸੜਕ ਨੇ ਅੱਗੇ ਪੰਜਾਬ ਦਾ ਪਾਣੀ ਦਾ ਵਹਾਅ ਪੂਰਬ ਤੋਂ ਪੱਛਮ ਹੈ।
ਜੀ ਜੀ
ਜਦੋਂ ਵੀ ਜ਼ਿਆਦਾ ਬਾਰਿਸ਼ਾਂ ਹੋਈਆਂ, ਜਦੋਂ ਭਾਰੇ ਮੀਂਹ ਪਏ, ਤਾਂ ਪਾਣੀ ਨੇ ਰੁੜਨਾ ਹੈ, ਪਾਣੀ ਨੇ ਅੱਗੇ ਤੁਰਨਾ ਹੈ।
ਜਿਵੇਂ ਇਸ ਵਾਰੀ ਲੋਕ ਹੜ੍ਹ ਦੇ ਮਾਰ ਝੱਲ ਗਏ।
ਇਸ ਵਾਰ ਹੋਇਆ ਤਾਂ ਉਹ ਆਪਣੇ ਆਪ ਅੱਗੇ ਜਿਹੜਾ ਬੰਨ ਲੱਗਿਆ ਖੜਾ ਹੈ ਸੜਕਾਂ, ਇਹ ਉਹ ਪਾਣੀ ਨੂੰ ਉੱਥੇ ਰੋਕਣਗੀਆਂ ਔਰ ਉਹ ਰੋਕ ਕੇ ਉੱਥੇ ਪਾਣੀ ਨੂੰ ਸਾਡਾ ਇਲਾਕਿਆਂ ਨੂੰ ਜਿੱਥੇ ਜਿੱਥੋਂ ਦੀ ਸੜਕ ਨਿਕਲਦੀ ਹੈ ਸਾਰੇ ਇਲਾਕੇ ਨੂੰ ਬਰਬਾਦ ਕਰਨਗੀਆਂ। ਸਪਸ਼ਟ ਹੈ ਕਿ ਪੂਰੇ ਪੰਜਾਬ ਦੀ ਬਰਬਾਦੀ ਹੋਏਗੀ। ਇਹ ਸੜਕਾਂ ਕਿਸੇ ਕੀਮਤ ਉੱਤੇ ਪੰਜਾਬ ਨੂੰ ਲੋੜ ਨਹੀਂ ਹੈ, ਕੇਵਲ ਅਡਾਨੀਆਂ ਤੇ ਅੰਬਾਨੀਆਂ ਨੂੰ ਲੋੜ ਹੈ। ਅਸੀਂ ਸਰਕਾਰ ਨੂੰ ਇਹ ਵੀ ਸੁਝਾਅ ਦਿੱਤਾ ਸੀਗਾ ਕਿ ਸਰ ਚਲੋ ਠੀਕ ਹੈ, ਜੇ ਤੁਹਾਡਾ ਮਤਲਬ ਤੁਸੀਂ ਇਹਨੂੰ ਬਹਾਨਾ ਨਾ ਤਾਂ ਦਿੰਦੇ ਆ ਵੀ ਪ੍ਰੋਗਰੈਸ ਹੈ, ਲੇਕਿਨ ਪੰਜਾਬ ਦੀ ਤਾਂ ਪ੍ਰੋਗਰੈਸ ਨਹੀਂ, ਪੰਜਾਬ ਦਾ ਤਾਂ ਹੈ ਉਜਾੜਾ।
ਜੀ। ਜੀ।
ਪਰ ਚਲੋ ਜੇ ਤੁਹਾਡਾ ਚੂਥੀ ਹੇਠ ਹੱਥ ਆਇਆ, ਤੁਸੀਂ ਇਹ ਦੇਣੀ ਆ, ਤਾਂ ਉਹਨਾਂ ਨੂੰ ਕਹੋ ਵੀ ਤੁਸੀਂ ਇਹਦਾ ਜਿਹੜਾ ਮਾਡਲ ਚੇਂਜ ਕਰ ਲਓ।
ਜੀ।
ਇਹ ਸਾਰੀ ਦੀ ਸਾਰੀਆਂ ਸੜਕਾਂ ਤੁਸੀਂ ਪਿੱਲਰਾਂ ਤੇ ਬਣਾ ਕੇ ਲੈ ਜਾਓ, ਤਾਂ ਕਿ ਅਸੀਂ ਇੱਧਰ ਉੱਧਰ ਆਪਦੀ ਜ਼ਮੀਨ ਵਾਹੁਣੀ ਵੀ ਸਾਨੂੰ ਸੌਖੀ ਹੋ ਜੇ।
ਜੀ ਜੀ ਜੀ।
ਤੁਸੀਂ ਉੱਪਰ ਤੁਹਾਡੀ ਸੜਕ ਆਪਣੇ ਪਿੱਲਰ ਚਲੀ ਜਾਣਗੇ, ਸੜਕ ਚਲੀ ਜਾਊਗੀ, ਥੱਲੇ ਲੋਕਾਂ ਦੀ ਆਵਾਜਾਈ ਵੀ ਚਲੀ ਜਾਏਗੀ। ਮੀਂਹ ਆਇਆ, ਪਾਣੀ ਆਇਆ, ਜ਼ਿਆਦਾ ਆਇਆ, ਉਹ ਵੀ ਰੁੜ ਕੇ ਲੰਘ ਜੂ। ਨਾ ਤਾਂ ਅਸੀਂ ਫਸਲ ਦੇ ਨੁਕਸਾਨ ਤੋਂ ਹੀ ਬਚੇ, ਇਕੱਲਾ ਇੱਕ ਨੁਕਸਾਨ ਹੀ ਹੈ ਨਾ ਕਿ ਸਾਡੇ ਲੋਕਾਂ ਦੀ ਜ਼ਮੀਨ ਲੈ ਕੇ ਉਹਨਾਂ ਨੂੰ ਤੁਸੀਂ ਉਜਾੜੋਗੇ, ਬਾਕੀ ਲੋਕਾਂ ਦਾ ਤਾਂ ਨੁਕਸਾਨ ਨਹੀਂ ਹੋਏਗਾ।
ਜੀ।
ਅੱਜ ਤਾਂ ਤੁਸੀਂ ਪੂਰੇ ਪੰਜਾਬ ਨੂੰ ਡੋਬਣ ਲੱਗੇ ਹੋ, ਲੇਕਿਨ ਇਹਦੇ ਤੇ ਵੀ ਸਰਕਾਰ ਹਜੇ ਤੱਕ ਮਤਲਬ ਟਸ ਤੋਂ ਮਸ ਨਹੀਂ, ਕੋਈ ਹਾਂ ਨਹੀਂ ਭਰ ਰਹੀ।
ਜੀ।